ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ। ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ। ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ। ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ। ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ। ਨਾਂ ਦੀ ਕੋਈ ਚੀਜ਼ ਨਹੀਂ ਆ। ਦੋ ਸਾਲਾਂ 'ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਚ ਲਾਉਣ ਦਾ ਇਹਨੇ ਨੀਂਹ ਪੱਥਰ ਰੱਖਿਆ।
ਕਿ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਚ ਲਾ ਦਿਆ ਕਰੂੰ, ਉਹਨੇ ਪੱਚ ਤਾਂ ਕੀ ਲਾਉਣੇ ਸੀ, ਹੁਣ ਆ ਈਟੀਓ ਨਵਾਂ ਚੰਨੀ ਆ ਗਿਆ, ਇਹ ਕਹਿੰਦਾ ਮੈਂ ਪੱਚ ਲਾ ਦੇਣੇ ਆ। ਮਗਰ ਇਹਨੇ ਨਾ ਕੋਈ ਨੌਕਰੀ, ਨਾ ਕੋਈ ਕਿਸਾਨਾਂ ਦੀ ਗੱਲ, ਨਾ ਕੋਈ ਬੱਤੀ ਦੇ ਹਾਲਾਤ ਚੰਗੇ। ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅ ਐਂਡ ਆਰਡਰ, ਸਭ ਤੋਂ ਵੱਧ ਫਿਰੌਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ। ਰੋਜ਼ ਦੂਜੇ ਤੀਜੇ ਦਿਨ ਹੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ।
Subscribe to One India channel and never miss an update.